ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਭੈਣ ਭਰਾਵਾਂ ਨੂੰ। ਲੋ ਜੀ, ਅੱਜ ਮੈਂ ਤੁਹਾਡੇ ਉੱਤੇ ਇੱਕ ਪਸ਼ੂਆਂ ਦੀ ਬਿਮਾਰੀ ਵਾਸਤੇ ਜਾਣਕਾਰੀ ਲੈ ਕੇ ਆਇਆ ਜੀ। ਜਿੱਦਾਂ ਕਿ ਆਪਾਂ ਮਹਿੰਗੇ ਤੋਂ ਮਹਿੰਗਾ ਪਸ਼ੂ ਲੈ ਲੈਂਦੇ ਹਾਂ, ਜੋ ਕਿ ਸੂਣ ਤੋਂ ਜਿੱਦਾਂ ਆਪਣਾ ਪਸ਼ੂ ਸੂੰਦਾ ਹੈ, ਉਹ ਪੱਠੇ ਨਹੀਂ ਖਾਂਦਾ ਸਹੀ ਜਾਂ ਬਿਮਾਰ ਹੋ ਜਾਂਦਾ ਹੈ, ਉਸ ਵਾਸਤੇ ਤੁਹਾਨੂੰ ਦੱਸਾਂਗਾ ਜੀ ਪਸ਼ੂ ਦਾ ਇਲਾਜ। ਜਿੱਦਾਂ ਕਿ ਆਪਾਂ ਆਪਣਾ ਪਸ਼ੂ ਘੱਟ ਚਾਰਾ ਖਾਂਦਾ ਹੈ, ਸੁਸਤ ਰਹਿੰਦਾ ਹੈ ਔਰ ਉੱਠਣ ਬੈਠਣ ਵਿੱਚ ਬਹੁਤ ਤਕਲੀਫ ਹੁੰਦੀ ਹੈ। ਸੋ ਆਪਾਂ ਇਹ ਗੱਲਾਂ ਇਹ ਗੱਲਾਂ ਕਰਕੇ ਆਪਾਂ ਪਸ਼ੂ ਨੂੰ ਦੇਖ ਕੇ ਬਹੁਤ ਪਰੇਸ਼ਾਨ ਹੁੰਦੇ ਹਾਂ, ਮਨ ਵੀ ਕਈ ਵਾਰ ਪਰੇਸ਼ਾਨ ਹੋ ਜਾਂਦਾ ਹੈ। ਔਰ ਆਪਾਂ ਕਈ ਤਰ੍ਹਾਂ ਦੇ ਆਪਣੇ ਘਰੇ ਹੀ ਇਲਾਜ ਆਪਾਂ ਕਰਨੇ ਆ, ਜੋ ਕਿ ਉਸ ਨਾਲ ਪਸ਼ੂ ਨੂੰ ਬਹੁਤ ਘੱਟ ਫਰਕ ਪੈਂਦਾ ਹੈ। ਜੋ ਕਿ ਆਪਣੇ ਪਸ਼ੂ ਦੇ ਅੰਦਰ ਬੁਖਾਰ ਦੀ ਵਜ੍ਹਾ ਕਰਕੇ ਆਪਾਂ ਸਮਝ ਨਹੀਂ ਪਾਉਂਦੇ ਕਿ ਪਸ਼ੂ ਚਾਰਾ ਸਹੀ ਕਿਉਂ ਨਹੀਂ ਖਾ ਰਿਹਾ, ਪਾਣੀ ਕਿਉਂ ਨਹੀਂ ਪੀ ਰਿਹਾ। ਇਸ ਕਰਕੇ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਪਸ਼ੂ ਦੇ ਅੰਦਰ ਬੁਖਾਰ ਹੋਣ ਕਰਕੇ ਜਾਂ ਜਿੱਦਾਂ ਪਸ਼ੂ ਕਮਜ਼ੋਰ ਹੋ ਜਾਂਦਾ ਹੈ, ਘੱਟ ਖਾਂਦਾ ਹੈ ਔਰ ਉਸ ਦੀ ਹਾਲਤ ਦਿਨੋਂ ਦਿਨ ਵਿਗੜਦੀ ਜਾਂਦੀ ਹੈ ਔਰ ਆਪਣਾ ਮਨ ਬਹੁਤ ਪਰੇਸ਼ਾਨ ਹੁੰਦਾ ਹੈ। ਸੋ ਅੱਜ ਤੁਹਾਨੂੰ ਦੱਸਾਂਗੇ ਜੀ ਆਪਣੇ ਪਸ਼ੂ ਦਾ ਕਿੱਦਾਂ ਆਪਾਂ ਘਰੇ ਹੀ ਖਿਆਲ ਕਰ ਸਕਦੇ ਹਾਂ। ਔਰ ਜਿੱਦਾਂ ਆਪਾਂ ਹੋਰ ਜੀ ਆਪਾਂ ਆਪਣੇ ਘਰੇ ਜਾਨਵਰ ਰੱਖੀਏ, ਜਿੱਦਾਂ ਬੱਕਰੀ ਹੋ ਗਈ, ਗਾਂ ਹੋ ਗਈ, ਔਰ ਉਸ ਬਾਰੇ ਉਸ ਨੂੰ ਵੀ ਆਪਾਂ ਇਹੀ ਇਹੀ ਇੰਜੈਕਸ਼ਨ ਲਾ ਸਕਦੇ ਹਾਂ ਔਰ ਆਪਣੇ ਪਸ਼ੂ ਦਾ ਆਪਾਂ ਘਰੇ ਹੀ ਇਲਾਜ ਕਰ ਸਕਦੇ ਹਾਂ। ਜਿੱਦਾਂ ਕਿ ਆਹ ਦੇਖੋ ਜੀ, ਪਹਿਲਾ ਇੰਜੈਕਸ਼ਨ ਹੈ ਜੀ ਆਪਾਂ ਲਗਾਉਣਾ ਜੀ ਟੈਰਾਮਾਈਸਿਨ ਦਾ ਜੀ ਪਸ਼ੂਆਂ ਨੂੰ। ਇਹ ਆਪਾਂ ਜੀ ਇੱਕ ਪਸ਼ੂ ਨੂੰ ਆਪਾਂ ਲਗਾ ਸਕਦੇ ਹਾਂ ਜੀ, ਵੱਡੇ ਜਿੱਦਾਂ ਹੋ ਗਈ ਮੱਝ ਹੋ ਗਈ ਜਾਂ ਗਾਈ ਹੋ ਗਈ, ਉਸ ਨੂੰ ਆਪਾਂ ਲਗਾ ਸਕਦੇ ਹਾਂ ਜੀ। ਮੱਝ ਨੂੰ ਆਪਾਂ ਲਗਾਉਣਾ ਜੀ ਦਸ ਤੋਂ ਪੰਦਰਾਂ ਐਮ ਐਲ, ਔਰ ਜਿੱਦਾਂ ਗਊ ਹੋ ਗਈ ਉਸ ਨੂੰ ਵੀ ਦਸ ਤੋਂ ਪੰਦਰਾਂ ਐਮ ਐਲ ਲਗਾ ਸਕਦੇ ਹਾਂ, ਔਰ ਛੋਟੇ ਨੂੰ ਪੰਜ ਤੋਂ ਦਸ ਲਗਾ ਸਕਦੇ ਹਾਂ। ਔਰ ਜਿੱਦਾਂ ਆਪਣੇ ਬੱਕਰੀਆਂ ਵਗੈਰਾ ਹੋ ਗਈਆਂ, ਉਹਨਾਂ ਨੂੰ ਆਪਾਂ ਪੰਜ ਤੋਂ ਦਸ ਦੇ ਵਿੱਚ ਆਪਾਂ ਲਗਾ ਸਕਦੇ ਹਾਂ। ਔਰ ਜਿੱਦਾਂ ਇਹ ਦਵਾਈ ਦਾ ਰਿਜ਼ਲਟ ਬਹੁਤ ਅੱਛਾ ਹੈ, ਇਸ ਨਾਲ ਪਸ਼ੂ ਦੇ ਜਿੱਦਾਂ ਕਿ ਪਸ਼ੂ ਦਾ ਸਰੀਰ ਜਕੜਿਆ ਜਾਂਦਾ ਹੈ ਜਾਂ ਕਮਜ਼ੋਰ ਹੋ ਜਾਂਦਾ ਹੈ ਜਾਂ ਪਸ਼ੂ ਨੂੰ ਤਕਲੀਫ ਹੁੰਦੀ ਹੈ, ਉਸ ਉਸ ਵਾਸਤੇ ਬਹੁਤ ਵਧੀਆ ਇੰਜੈਕਸ਼ਨ ਹੈ ਜੀ। ਔਰ ਉਹ ਜਿੱਦਾਂ ਜੀ ਪਸ਼ੂ ਚਾਰਾ ਘੱਟ ਖਾਂਦਾ ਹੈ ਜਾਂ ਜਿੱਦਾਂ ਪਾਣੀ ਪੂਣੀ ਘੱਟ ਪੀਂਦਾ ਹੈ, ਪਸ਼ੂ ਤਕਲੀਫ ਮੰਨਦਾ ਹੈ ਔਰ ਕਮਜ਼ੋਰ ਹੋ ਜਾਂਦਾ ਹੈ, ਔਰ ਉਸ ਵਾਸਤੇ ਜੀ ਇਹ ਦੂਸਰਾ ਇੰਜੈਕਸ਼ਨ ਹੈ ਜੀ ਬੈਲਾਮਾਈਸਿਨ ਦਾ ਜੀ। ਇਹ ਆਪਾਂ ਇਹ ਵੀ ਆਪਾਂ ਦਸ ਤੋਂ ਪੰਦਰਾਂ ਐਮ ਐਲ ਲਗਾ ਸਕਦੇ ਹਾਂ ਵੱਡੇ ਪਸ਼ੂ ਨੂੰ, ਔਰ ਛੋਟੇ ਨੂੰ ਜਿੱਦਾਂ ਆਪਾਂ ਪੰਜ ਤੋਂ ਦਸ ਵੀ ਲਗਾ ਸਕਦੇ ਹਾਂ, ਔਰ ਬੱਕਰੀਆਂ ਵਗੈਰਾ ਨੂੰ ਪੰਜ ਤੋਂ ਦਸ ਲਗਾ ਸਕਦੇ ਹਾਂ। ਔਰ ਜਿੱਦਾਂ ਗਊ ਨੂੰ ਵੀ ਆਪਾਂ ਦਸ ਐਮ ਐਲ, ਪੰਦਰਾਂ ਐਮ ਐਲ ਲਗਾ ਸਕਦੇ ਹਾਂ, ਮੱਝ ਨੂੰ ਵੀ ਦਸ ਤੋਂ ਪੰਦਰਾਂ ਐਮ ਐਲ ਲਗਾ ਸਕਦੇ ਹਾਂ।
ਔਰ ਇਹ ਜੀ ਤੀਸਰਾ ਜਿਹੜਾ ਜੀ ਆਪਣਾ, ਇਹ ਦੇਖੋ ਜੀ, ਜਿੱਦਾਂ ਅੰਦਰ ਪਸ਼ੂ ਦੇ ਬੁਖਾਰ ਹੁੰਦਾ ਜੀ, ਔਰ ਜਿੱਦਾਂ ਅੰਦਰ ਬਹੁਤ ਜ਼ਿਆਦਾ ਸੋਜਿਸ਼ਪਨ ਵੀ ਹੋ ਜਾਂਦੀ ਜਾਂ ਬੁਖਾਰ ਹੋ ਜਾਂਦਾ ਹੈ, ਇਹ ਉਸ ਵਾਸਤੇ ਬਹੁਤ ਵਧੀਆ ਜੀ। ਇਹ ਵੀ ਆਪਾਂ ਬਰਾਬਰ ਹੀ ਮਾਤਰਾ ਵਿੱਚ ਲਗਾ ਸਕਦੇ ਹਾਂ, ਜਿੱਦਾਂ ਦਸ ਤੋਂ ਪੰਦਰਾਂ ਵਿੱਚ ਵੱਡੇ ਛੋਟੇ ਸਭ ਨੂੰ। ਔਰ ਯਾਨੀ ਕਿ ਜਿੱਦਾਂ ਇਹ ਲਗਾਉਣ ਨਾਲ ਤੁਹਾਡੇ ਪਸ਼ੂ ਨੂੰ ਬਹੁਤ ਆਰਾਮ ਮਿਲੇਗਾ ਔਰ ਪਸ਼ੂ ਤਿੰਨ ਤੋਂ ਚਾਰ ਦਿਨਾਂ ਵਿੱਚ ਪਸ਼ੂ ਦੀ ਜੋ ਵੀ ਹਾਲਤ ਹੈ, ਕੰਡੀਸ਼ਨ ਹੈ, ਠੀਕ ਹੁੰਦੀ ਤੁਹਾਨੂੰ ਨਜ਼ਰ ਲੱਗੇ, ਠੀਕ ਹੁੰਦੀ ਆਏ ਲੱਗੇਗੀ ਜੀ ਤੁਹਾਨੂੰ। ਔਰ ਇਹ ਇੰਜੈਕਸ਼ਨ ਲਾਉਣ ਵਾਸਤੇ ਆਪਾਂ ਇੱਕ ਸਿਰਿੰਜ ਲੈਣੀ ਜੀ, ਜੋ ਇੱਕ ਸਿਰਿੰਜ ਛੋਟੀ ਹੁੰਦੀ ਹੈ ਜੀ। ਦੇਖੋ ਜੀ, ਇੱਕ ਇੱਦਾਂ ਦੀ ਹੁੰਦੀ ਹੈ ਸਿਰਿੰਜ ਜੀ, ਇੱਕ ਛੋਟੀ ਹੁੰਦੀ ਹੈ, ਇੱਕ ਵੱਡੀ ਹੁੰਦੀ ਹੈ। ਆਪਾਂ ਵੱਡੇ ਪਸ਼ੂ ਵਾਸਤੇ ਵੱਡੀ ਲੈਣੀ ਹੈ, ਛੋਟੇ ਪਸ਼ੂ ਵਾਸਤੇ ਛੋਟੀ ਸਿਰਿੰਜ ਲੈਣੀ ਹੈ। ਔਰ ਜਿੱਦਾਂ ਆਪਾਂ ਸਿਰਿੰਜ ਨੂੰ ਭਰ ਕੇ ਸੂਈ ਉਹਦੀ ਕੱਢ ਕੇ ਪਹਿਲਾਂ ਪਸ਼ੂ ਦੇ ਗਰਦਨ ਤੇ ਲੰਬੀ ਸੂਈ ਲੈਣੀ ਹੈ ਜੀ। ਇਸ ਵਾਸਤੇ ਲੰਬੀ ਸੂਈ ਲਗਾ ਕੇ ਆਪਾਂ ਪਸ਼ੂ ਦੇ ਗਰਦਨ 'ਚ ਲਗਾ ਕੇ ਫਿਰ ਆਪਾਂ ਬਾਅਦ ਵਿੱਚ ਆਪਾਂ ਸਿਰਿੰਜ ਟੀਕਾ ਲਗਾਉਣਾ ਜੀ। ਔਰ ਇਸ ਨਾਲ ਪਸ਼ੂ ਦੇ ਅੰਦਰ ਦਵਾਈ ਚਲੀ ਜਾਏਗੀ ਜੀ ਔਰ ਪਸ਼ੂ ਨੂੰ ਬਹੁਤ ਆਰਾਮ ਮਿਲੇਗਾ। ਇੱਕ ਆਪਾਂ ਲਗਾ ਦਿੰਦੇ ਹਾਂ, ਜਿੱਦਾਂ ਆਪਾਂ ਮੈਸਾਂ ਚੋਂਦੇ ਹਾਂ ਔਰ ਉਹ ਉਹ ਟੀਕਾ ਆਪਾਂ ਸਿਰਿੰਜ ਲਗਾ ਉਸ ਸਿਰਿੰਜ ਨਾਲ ਲਗਾ ਦਿੰਦੇ ਹਾਂ, ਉਸ ਨਾਲ ਇਸ ਟੀਕਿਆਂ ਨੇ ਕੋਈ ਫਾਇਦਾ ਨਹੀਂ ਕਰਨਾ। ਇਸ ਵਾਸਤੇ ਥੋੜ੍ਹੀ ਲੰਬੀ ਹੀ ਸਿਰਿੰਜ ਚਾਹੀਦੀ ਹੈ ਔਰ ਲੰਬੀ ਸੂਈ ਚਾਹੀਦੀ ਹੈ, ਜੋ ਕਿ ਅੰਦਰ ਤੱਕਰ ਜਾਵੇ ਔਰ ਪਸ਼ੂ ਦਾ ਜੋ ਅੰਦਰ ਬੁਖਾਰ ਹੈ ਜਾਂ ਜਿੱਦਾਂ ਕਮਜ਼ੋਰੀ ਹੈ, ਉਹ ਠੀਕ ਹੋ ਜਾਵੇ। ਔਰ ਇਸ ਤਰ੍ਹਾਂ ਆਪਣੇ ਪਸ਼ੂ ਦਾ ਤੁਸੀਂ ਇਲਾਜ ਕਰੋ ਔਰ ਆਪਣੇ ਪਸ਼ੂ ਦਾ ਧਿਆਨ ਰੱਖੋ। ਔਰ ਜੇ ਸਾਡੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ, ਜੋ ਕਿ ਮੈਂ ਹੋਰ ਵੀ ਤੁਹਾਡੇ ਵਾਸਤੇ, ਪਸ਼ੂਆਂ ਵਾਸਤੇ ਔਰ ਖੇਤੀਬਾੜੀ ਵਾਸਤੇ ਚੰਗੀ ਜਾਣਕਾਰੀ ਲੈ ਕੇ ਆਵਾਂ। ਆਪ ਸਭ ਦੇ ਸਹਿਯੋਗ ਨਾਲ ਹੀ ਮੇਰਾ ਇਹ ਚੈਨਲ ਚੱਲ ਪਾਏਗਾ। ਧੰਨਵਾਦ ਤੁਹਾਡਾ ਸਭ ਦਾ ਜੀ।